ਲਓ ਬਾਈ ਜੀ, ਸਬਜ਼ੀ ਦੀ ਤਿਆਰੀ ਕਰ ਰਹੇ ਹਾਂ ਅਸੀਂ ਟਰੈਕਟਰ ਨਾਲ ਡੂੰਘੇ ਵਾਹ ਕੇ। ਚੁੰਝੂ ਹਲ ਆ, ਚੁੰਝੂ ਹਲਾਂ ਨਾਲ ਤਾਂ ਵਾਹੁਣੇ ਆ ਵੀ ਵੱਟਾਂ ਵਧੀਆ ਪੈ ਜਾਂਦੀਆਂ। ਅਸੀਂ ਲਾਉਣੀ ਸਬਜ਼ੀ, ਮੂਲੀਆਂ, ਪਾਲਕ ਤੇ ਗੋਭੀ, ਕੋਈ ਹੋਰ ਐਟਮਾਂ ਕਰ ਦਿਆਂਗੇ। ਤੇ ਕੇਰਾਂ ਅਸੀਂ ਵਾਹੀ ਜਾਂਦੇ ਸੀਗੇ। ਚੁੰਝੂ ਹਲ ਆ ਤੇ ਸਕੰਜਾ ਥੱਲੇ ਲਾਤਾ ਕੇਰਾਂ ਵੀ ਵੱਟ ਨਾ ਮਾੜੀ ਪਵੇ। ਕਿਉਂ ਜਦੋਂ ਆਪਾਂ ਵੱਟਾਂ ਮਾੜੀਆਂ ਪਾ ਦਿੰਦੇ ਫਿਰ ਉਹ ਖੁਰੀ ਜਾਂਦੀਆਂ ਤੇ ਜੜ ਹੱਲ ਜਾਂਦੀ ਆ ਉਹਦੀ, ਪਾਲਕ ਦੀ, ਮੂਲੀ ਦੀ, ਗੋਭੀ ਦੀ। ਹੁਣ ਸਹੀ ਚੱਲੀ ਜਾਊ ਕੰਮ। ਬੰਦਾ ਸਾਡਾ ਤੇਜ਼ ਆ ਵਾਹੁਣ ਵਾਲਾ, ਸਕੰਜਾ ਥੱਲੇ ਲਾਈ ਜਾਂਦਾ। ਧਾਲੀਵਾਲ ਨੂੰ ਬਿਠਾ, ਜੋਨੀ ਸਿੰਘ ਧਾਲੀਵਾਲ। ਮੈਨੂੰ ਕਹਿੰਦਾ ਤੂੰ ਵਾਹ ਲਾ, ਮੈਂ ਤਾਂ ਭਰਾਵਾ ਵਾਹ ਨਹੀਂ ਸਕਦਾ। ਕਿਉਂ ਆਮ ਹਲਾਂ ਨਾਲ ਤਾਂ ਵਾਹਿਆ ਜਾਂਦਾ। ਇਹ ਤਾਂ ਹੁਣ ਕੰਮ ਭੈੜਾ ਹੁੰਦਾ ਚੁੰਝੂਆਂ ਦਾ। ਛੀਕਣ ਵਾਲਾ ਵਾਹਣ ਆਹ, ਸਾਰੇ ਆਸੇ ਪਾਸੇ ਝੋਨਾ ਲੱਗਿਆ, ਕਿਸੇ ਦਾ ਨੀਰਾ ਬੀਜਿਆ, ਆਪਾਂ ਐਟਮਾਂ ਗੋਭੀ ਸਬਜ਼ੀ ਦੀ ਕਰੀ ਆ। ਤੇ ਇਸ ਤੋਂ ਬਾਅਦ ਸੁਹਾਗਾ ਮਾਰਾਂਗੇ, ਸੁਹਾਗਾ ਮਾਰ ਕੇ ਫੇਰ ਅਸੀਂ ਵੱਟਾਂ ਪਾਵਾਂਗੇ। ਹੁਣ ਤੁਹਾਨੂੰ ਵੱਟਾਂ ਪਾਉਣ ਵੇਲੇ ਦਿਖਾਉਣੇ ਆ ਵੀ ਵੱਟਾਂ ਕਿਵੇਂ ਪਾਉਣੀਆਂ। ਦੋ ਵਾਰੀ ਵਾਹਾਂਗੇ, ਕਿਉਂ ਫਿਰ ਪਾੜਾ ਨਹੀਂ ਰਹਿੰਦਾ ਜੇ ਦੋ ਵਾਰੀ ਵਾਹਿਆ ਜਾਵੇ। ਆਹ ਹੋ ਗਿਆ ਵੱਟਾਂ ਦੀ ਤਿਆਰੀ ਸਾਡੀ, ਨਾਲ ਦੀ ਨਾਲ ਤਿਆਰੀ ਕਰ ਦਿੰਦੇ ਹਾਂ ਅਸੀਂ ਫਿਰ। ਕਿਉਂ ਮੌਸਮ ਖਰਾਬ ਆ, ਹੁਣ ਕੰਮ ਨਿਬੇੜਨ ਦਾ ਹੀ ਫਾਇਦਾ। ਡੂੰਘੀਆਂ ਬਹੁਤ ਆ ਬਾਈ ਜੋਨੀ।
ਹਾਂ ਹਾਂ, ਵਧੀਆ ਸਿਰਾ।
ਵੱਟਾਂ ਵਧੀਆ ਨਾ ਆਪਣੀਆਂ?
ਜਮਾਂ ਸਿਰਾ ਹੀ ਪਈ ਆ, ਟੀਸੀ ਬਣੀ ਜਾਂਦੀ ਹੈ ਬਾਈ ਯਾਰ, ਪੂਰੀ ਘੈਂਟ।
ਤੇ ਹੁਣ ਐਟਮਾਂ ਕੀ ਕੀ ਲਾਈਏ ਫਿਰ, ਹੁਣ ਸਕੀਮ ਕਰ ਆਪਣੀ।
ਪਹਿਲੇ ਪਾਸੇ ਤਾਂ ਆਪਾਂ ਲਾ ਦਈਏ ਗੋਭੀ। ਉਰਲੇ ਪਾਸੇ ਮੂਲੀਆਂ ਤੇ ਕੁਛ ਵੱਟਾਂ ਤੇ ਮੈਂ ਕਹਿੰਦਾ ਪਾਲਕ ਲਾ ਦਈਏ।
ਹਾਂ, ਇਹ ਕਰ ਲਾਂਗੇ।
ਪਾਲਕ ਜਿਹੜਾ ਸਾਈਡ ਤੇ ਰਹਿ ਗਈ ਕਿਆਰੀ ਦੋ ਕਰਮਾਂ ਦੀ ਧੁਰੋ ਧੁਰ, ਇਹਦੇ ਵਿੱਚ ਸਰੋਂ ਦੇ ਗੂੜੇ ਕੱਢ ਦਾਂਗੇ।
ਸਰੋਂ?
ਹਾਂ।
ਊਂ ਗੱਲ ਤੇਰੇ ਦਿਮਾਗ ਵਾਲੀ, ਇੱਧਰ ਮੂਲੀਆਂ ਆ ਕਹਿ ਨਾ ਵੀ ਇੱਧਰ ਪੱਕਾ ਹਾਲ ਹੈ, ਧੋਣੀਆਂ ਸੌਖੀਆਂ ਹਨਾ ਮੂਲੀਆਂ।
ਹਾਂ, ਇੱਧਰ ਪੱਕੇ, ਜੇ ਪਾਣੀ ਚੱਲਦਾ ਹੋਵੇ ਧੋਣੀ ਸੌਖੀ ਹੈ। ਗਾਜਰਾਂ ਵੀ ਲਾ ਦਾਂਗੇ ਵਿੱਚ।
ਗਾਜਰਾਂ ਹਜੇ ਆਪਾਂ ਨਾ ਛੱਡ ਕੇ 15 ਦਿਨ, 15 ਦਿਨ ਲਾ ਦਾਂਗੇ ਪਹਿਲਾਂ।
ਵੱਟਾਂ ਛੱਡ ਦਾਂਗੇ ਉਹਨੂੰ ਗਿਣਵੀਆਂ ਪੰਜ।
ਹਾਂ।
ਪੰਜ ਛੇ ਵੱਟਾਂ ਛੱਡ ਦਾਂਗੇ ਉਹਦੀਆਂ।
ਤੋ ਬਾਈ ਆਪਾਂ ਦੱਸਦੇ ਆ ਨਾ ਹੁਣ, ਜਿਵੇਂ ਪੋਲਾ ਵਾਹਣ ਡੂੰਘਾ ਵਾਹਿਆ ਹੋਵੇ ਨਾ, ਨਹੀਂ ਤਾਂ ਵੱਟਾਂ ਵਧੀਆ ਪੈ ਜਾਂਦੀਆਂ। ਤੇ ਫਿਰ ਜਦੋਂ ਆਪਾਂ ਮੱਥਾ ਹੀ ਮਾਰਨਾ ਹੋਵੇ ਨਾ ਸਬਜ਼ੀ ਤੋਂ ਰੁਪਈਏ ਬਣਨ ਚਾਰ, ਫੇਰ ਹੀ ਫਾਇਦਾ। ਤੇ ਵੀਡੀਓ ਅਸੀਂ ਬਣਾਉਣੇ ਆ ਦੋਨੇ ਭਰਾ ਰਲ ਕੇ, ਮੈਂ ਤੇ ਜੋਨੀ ਧਾਲੀਵਾਲ, ਵੀ ਅਸੀਂ ਐਂ ਕਹਿੰਦੇ ਆ ਸਾਰਿਆਂ ਨੂੰ ਵੀ ਕਿਤੇ ਐਂ ਨਾ ਹੋਵੇ ਵੀ ਕੱਲਾ ਕਣਕ ਬੀਜ ਲਓ ਤੇ ਝੋਨਾ ਲਾ ਲਓ ਤੇ ਹੋਰ ਕੋਈ ਕੰਮ ਹੀ ਨਾ ਕਰੋ। ਹੁਣ ਇੱਕ ਮਹੀਨਾ ਆਪਾਂ ਸਿੱਟਾਂਗੇ, ਆਸੇ-ਪਾਸੇ ਦੇਖ ਲਓ ਸਾਰੇ ਝੋਨਾ ਹੀ ਹੈ। ਆਸੇ-ਪਾਸੇ ਆਪਾਂ ਰੇਹ ਸਿੱਟ ਕੇ ਇੱਕ ਮਹੀਨੇ ਦੇ ਵਿੱਚ ਯੂਰੀਆ ਪੂਰੀ ਕਰ ਦਾਂਗੇ, ਸਾਰੀਆਂ ਰੇਹਾਂ ਪੂਰੀਆਂ ਕਰ ਦਾਂਗੇ
ਇਹਦੇ ਬਾਅਦ ਵਿਹਲਾ ਹੈ।
ਝੋਨੇ ਦੇ ਵਿੱਚ। ਤੇ ਇਹ ਤੋਂ ਬਾਅਦ ਵਿਹਲੇ ਆ।
ਵਿਹਲੇ ਆ।
ਤੇ ਹੁਣ ਆਪਾਂ ਸਬਜ਼ੀ ਤਾਂ ਲਾਈ, ਆਪਾਂ ਵਿਹਲੇ ਰਹਿਣੇ ਨਹੀਂ।
ਰੋਜ਼ ਪੈਸਾ ਚਾਹੀਦਾ ਹੈ।
ਹਾਂ ਹਾਂ, ਹੁਣ ਐਂ ਨਾ ਬਾਈ, ਡੇਲੀ ਪੈਸਾ ਆਪਾਂ ਨੂੰ ਲੋੜ ਡੇਲੀ ਪੈਂਦੀ ਹੈ, ਮਹਿੰਗਾਈ ਬਾਹਲੀ ਹੋ ਗਈ।
ਵੀ ਡੇਲੀ ਪੈਸਾ ਆਵੇ ਬੰਦਾ ਕਾਮਯਾਬ ਹੀ ਉਹ ਹੈ।
ਤੇ ਜੇ ਆਪਾਂ ਫਸਲ ਇੱਕ ਬੀਜਦੇ ਹਾਂ, 3 ਮਹੀਨੇ ਦਾ, 4 ਮਹੀਨੇ ਹੋ ਗਿਆ ਪੱਕਾ ਮੰਨ ਲਾ, ਜੇ 4 ਮਹੀਨੇ ਬਾਅਦ ਫਸਲ ਆਉਂਦੀ ਹੈ, ਇੱਕ ਮਹੀਨਾ ਸੇਰ ਟਪਾ ਦਿੰਦਾ ਪੈਸੇ ਲੈਣ ਤੋਂ ਬਾਣੀਆਂ, ਤੇ ਫਿਰ 5 ਮਹੀਨੇ ਹੋ ਗਏ। ਉਹੀ ਇਕੱਠੇ ਪੈਸੇ ਪਹਿਲਾਂ ਸਿਰ ਕਰਾਈ ਬੈਠੇ ਹੁੰਦੇ, ਇਕੱਠੇ ਲੈ ਜਾਂਦੇ ਆ, ਉਹ ਕਿੱਥੇ ਰੋਜ਼ ਕਮਾਉਣੇ ਆ।
ਰੋਜ਼ ਰੋਜ਼ ਵਰਗੀ ਤਾਂ ਚੀਜ਼ ਹੀ ਨਹੀਂ ਬਈ। ਜੇ ਰੋਜ਼ ਕਮਾਈਏ, ਰੋਜ਼ ਪੈਸਾ ਆਵੇ, ਜੱਟ ਊਂ ਹੀ ਸੌਖੇ ਹੋ ਜਾਣ, ਪਰ ਕੰਮ ਛੱਡ ਗਏ, ਕਿਹੜੀ ਗੱਲ ਹੈ ਵੀ ਕੰਮ ਕਰਨਾ ਨਾ ਪਵੇ ਬਸ, ਆਹ ਰੌਲਾ ਵੀ ਝੋਨਾ ਲਾ ਕੇ ਰੇਹ ਪੂਰੀ ਕਰਕੇ ਦੂਆ ਦੀ ਏਸੀਆਂ 'ਚ ਪੈਣ ਵਾਲੇ ਆ ਸਾਰੇ।
ਏਸੀਆਂ 'ਚ ਪੈਣ ਵਾਲੇ ਜਮਾਂ।
ਹੈਂ।
ਏਸੀ ਵੀ ਛੱਡ ਕੇ ਤੇ ਫਿਰ 16 ਤੇ ਏਸੀ ਕਰ ਲੈਂਦੇ ਆ। ਤੇ ਜਿਹੜਾ 16 ਤੇ ਏਸੀ ਆ, ਟੈਂਪਰੇਚਰ ਹੁਣ ਜਦੋਂ 48 49 ਦਾ ਹੋਵੇ ਬਾਹਰਲਾ, ਤੇ ਕਿੱਥੋਂ ਕੰਮ ਕਰ ਲੂ ਫਿਰ? ਆਪਣੇ ਟੈਂਪਰੇਚਰ ਹੀ ਬਾਈ ਕੋਈ ਨਹੀਂ ਹੁੰਦੇ, 48 49 'ਚ ਵੀ ਰਹਿੰਦੇ ਆ, ਸਾਰੇ ਕੰਮ ਹੀ ਕਰਦੇ ਆ। ਜੇ ਆਪਾਂ ਏਸੀ ਛੱਡਣਾ, ਏਸੀ ਮੈਂ 28 ਤੋਂ ਨਹੀਂ ਵਧਾਉਂਦਾ, 28 29 ਤੇ ਤਾਂ ਹਵਾ ਦਿੰਦਾ ਹੀ ਨਹੀਂ, 27 ਤੇ 28 ਤੇ ਇਹਦੋਂ ਥੱਲੇ ਕਰਦੇ ਨਹੀਂ, ਕਿਉਂ ਫਿਰ ਸਰੀਰ ਨਹੀਂ ਰਹਿੰਦਾ।
ਆਪਣੇ ਤਾਂ ਏਸੀ ਹੈ ਨਹੀਂ ਹਜੇ ਤੱਕ, ਨਾ ਹੀ ਲਵਾਗੇ।
ਤੇ ਆਹੀ ਏਸੀ ਆਪਣੇ
ਆਹ ਦੇਖ, ਆਹ ਬੜਾ ਵਧੀਆ ਟਾਹਲੀਆਂ।
ਆਹ ਦਰਖਤ ਆ ਜਿਹੜੇ ਇਹੀ ਹੁੰਦੇ ਆ, ਇਹ ਜਿਹੜੇ ਦਰਖਤ ਹੈ ਨਾ, ਇਹ ਸਾਰੀ ਉਮਰ ਦੇ ਏਸੀ ਆ ਇਹ।
ਹਾਂ, ਏਸੀ ਹੈ ਇਹ। ਹੂੰ।
ਇਹਦੀ ਛਾਂ 'ਚ ਵੀ ਉਦੋਂ ਬਹਿੰਦੇ ਆ ਜਦੋਂ ਵੀ ਚਾਹ ਪੀਣੀ ਹੋਵੇ ਜਾਂ ਪਾਣੀ ਪੀਣਾ ਹੋਵੇ, ਰੋਟੀ ਖਾਣਾ ਖਾਣਾ ਹੋਵੇ। ਤੇ ਇਹੋ ਜਿਹੇ ਏਸੀ ਧਰੇ ਨਹੀਂ ਪਏ ਕਿਤੇ। ਜੇ ਦੋ ਦੋ ਏਸੀ ਖੇਤਾਂ 'ਚ ਲਾਏ ਹਨ ਨਾ, ਆਹ ਦਰਖਤ ਆ ਜਿਹੜੇ ਪੌਦੇ।